ਨੰਦ ਮੋਨਿਕਾ ਘੋਰਾ ਕੀ ਹੋਇਆ ਬੇਟੇ ਨੂੰ 4 ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ ਸਟੱਡੀ ਤੇ ਗਿਆ ਸੀ ਹਸਬੰਡ ਮੇਰੇ ਹੈ ਨਹੀਂ ਆ 7 ਸਾਲ ਹੋ ਗਏ ਉਹਨਾਂ ਦੀ ਡੈਥ ਨੂੰ ਬੜੀ ਮੁਸ਼ਕਲ ਕੁਝ ਜੋ ਵੀ ਹੀ ਮੇਰੇ ਕੋਲ ਜਮਾ ਬੂੰਜੀ ਖਰਚ ਕਰਕੇ ਕੁਝ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ ਨੂੰ ਉਹਦੇ ਚੰਗੇ ਫਿਊਚਰ ਲਈ ਇੱਕ 6 ਮਹੀਨੇ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉਠਿਆ। ਨਾਮ ਸੁਦੇਸਾ। ਸਈਆ ਬੋਹਰਾ। ਕਿੰਨੇ ਸਾਲ ਦਾ? 20 ਸਾਲ ਦਾ। ਠੀਕ ਹੈ। ਕਿਹੜੀ ਜਗ੍ਹਾ ਤੋਂ ਭੇਜਿਆ ਸੀ? ਕੈਨੇਡਾ, ਸਰੀ। ਤੇ ਹੁਣ ਮੈਨੂੰ ਬਸ ਇਹ ਹੀ ਹੈ ਕਿ ਉੱਥੇ ਜਦੋਂ ਮੈਂ ਇਹ ਹੀ ਕਿਹਾ ਕਿ ਜੋ ਹੁਣ ਮੇਰਾ ਆਪਣੇ ਬੇਟੇ ਨੂੰ ਇੱਕ ਆਖੀਰਲੀ ਵਾਰ ਵੇਖਣਾ ਚਾਹੁੰਦੀ ਆ ਉਹਨੂੰ ਇੱਥੇ ਲਿਆਇਆ ਜਾਏ। ਤਾਕਿ ਇਹ ਹੀ ਆਪਣੇ ਇੱਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ ਬਟ ਜਦੋਂ ਅਸੀਂ ਉੱਤੇ ਪਤਾ ਕੀਤਾ ਤੇ ਉਹ ਬਹੁਤ ਜ਼ਿਆਦਾ ਖਰਚਾ 25 ਤੋਂ 30 ਲੱਖ ਰੁਪਇਆ ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ ਮੈਂ ਇਹ ਸੋਚਿਆ ਬੇਟੇ ਨੂੰ ਕਿਹਾ ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ ਮੈਂ ਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ ਉੱਥੇ ਫਿਰ ਆਪਾਂ ਕਰ ਦਿੰਨੇ ਆ ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ ਜਦੋਂ ਉਹਨੇ ਉੱਥੇ ਪਤਾ ਕੀਤਾ ਉੱਥੇ ਵੀ ਉਹ 7 ਤੋਂ 8000 ਡਾਲਰ ਕਹਿ ਰਿਆ ਉਹ ਵੀ ਮੇਰੀ ਕੋਈ ਗੰਜੈਸ਼ਨ ਨਹੀਂ ਆ ਕਿਉਂਕਿ ਮੇਰੇ ਕੋਲ ਜੋ ਵੀ ਸੀਗਾ ਮੈਂ ਸਿੰਗਲ ਮਦਰ ਆ ਮੇਰੇ ਤੇ ਪਹਿਲੇ ਹੀ ਇੰਨੀਆਂ ਜ਼ਿੰਮੇਵਾਰੀਆਂ ਹਸਬੰਡ ਮੇਰੇ ਪਹਿਲੇ ਨਹੀਂ ਆ ਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ ਨੂੰ ਚਲੋ ਕੁ ਚੰਗੇ ਦੇ ਨਾਲੀਏ ਕੁਝ ਮੋਟ ਉਸ ਤੋਂ ਪਹਿਲਾਂ ਇਹ ਚੀਜ਼ ਹੋ ਗਈ ਹੈ ਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ ਆਪਣੇ ਸੀਐਮ ਸਾਹਿਬ ਅੱਗੇ ਪੀਐਮ ਸਾਹਿਬ ਅੱਗੇ ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ ਬਸ ਮੇਰੀ ਇਹੀ ਬੇਨਤੀ ਹੈ ਜੀ ਸਰ ਕੀ ਨਾਮ ਜੀ ਮੇਰਾ ਨਾਮ ਸ਼ਿਵ ਕੁਮਾਰ ਜੀ ਕੀ ਹੋਇਆ ਕੀ ਬੇਟੀ ਨਾਲ ਜੇ ਪਾਜੀ ਬਸ ਕੰਦੇਆ ਵੀ ਰਾਤੀ ਰੋਟੀ ਸੇ ਖਾ ਕੇ ਆਏ ਨੇ ਤੇ ਉਹਦੇ ਦੇ ਫਰੈਂਡਸ ਨੇ ਜਿਹਨਾਂ ਨਾਲ ਰਹਿੰਦਾ ਸੀ ਉਹ ਅੰਦਰ ਸੌਂ ਗਏ ਨੇ ਇਹਾਂ ਦਾ ਮਤਲਬ ਕੀ ਲੜਦੀ ਇਹ ਥੋੜਾ ਬਰਾਂਡੇ 'ਚ ਪੈ ਗਿਆ ਜਦੋਂ ਸਵੇਰੇ ਉੱਠਿਆ ਉਹਨੂੰ ਠਾਇਆ ਤੋ ਭਾਈ ਨਹੀਂ ਕਿੰਨੇ ਟਾਈਮ ਪਹਿਲਾਂ ਆ ਗਿਆ ਸੀ ਇਹ ਦੋ ਭਰਾ ਸੀ ਬਸ ਤੇ ਕਿੰਨਾ ਟਾਈਮ ਪਹਿਲਾਂ ਕੇਸ ਬਾਅਦ ਇਹ 8 ਜਨਵਰੀ 25 ਨੂੰ ਗਿਆ ਵਾ ਤੇ 5 6 ਮਹੀਨੇ 6 ਮਹੀਨੇ ਤੋਂ ਜਿਹੜੀ ਡੈਥ ਹੋਈ 4 ਮਹੀਨੇ 4 ਮਹੀਨੇ ਲਗਭਗ ਕਿਸ ਕੰਮ ਲਈ ਬਾਹਰ ਗਏ ਸੀ ਇਹ ਸਟੱਡੀ ਬੇਸ ਤੇ ਗਿਆ ਜੀ ਕੀ ਮੰਗਤੀ ਕਰਦੇ ਮੰਗ ਇਹ ਕਰਦਾ ਵੀ ਉਹਦਾ ਵੇਖੋ ਪਹਿਲੇ ਫਾਜ਼ਲ ਸਾਹਿਬ ਉਹਦੇ ਹੈ ਨਹੀਂਗੇ ਉਹਨਾਂ ਦੀ ਡੈਥ ਹੋ ਗਈ ਆ ਅਜੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ ਜੋ ਕੁਛ ਹੈ ਸੀ ਕੁਝ ਸਾਰੇ ਆਪਾਂ ਮਰਜ਼ਬੁੱਦ ਕਰਕੇ ਦੇ ਦਿਆ ਕੁਝ ਫਿਕਰ ਦੇ ਲੈ ਕਰਦੇ ਜਿਹੜੇ ਅਜੇ ਵੀ ਦੇਣ ਵਾਲੇ ਬੜੇ ਨੇ ਤੇ ਆਸ ਤੇ ਸੀ ਵਿਚਰੋ ਜਾਏਗਾ ਕਮਾਏਗਾ ਤੇ ਆਪਣਾ ਕਰਜੇ ਲਾਵਾਂਗੇ ਗਾਂ ਦੀ ਜਿਹੜਾ ਖਾਲੀ ਭਰਾਵਾਂਗੇ ਪਰ ਉਹ ਪ੍ਰਮਾਤਵਾ ਨੂੰ ਨਹੀਂ ਮਨਜ਼ੂਰ ਹੋਇਆ ਸਰਕਾਰ ਨੂੰ ਕੀ ਮੰਗ ਕਰਦੀ ਸਰਕਾਰ ਵੀ ਇਹ ਮੰਗ ਕਰਦੇ ਆ ਕਿ ਚਲੋ ਇੱਕ ਮਾੜਾ ਫਰਜ਼ ਹੁੰਦਾ ਕਿ ਬੱਚਿਆਂ ਆਖੀਆ ਦੇਖਣਾ ਤੇ ਚਲੋ ਜੇ ਉਹ ਸਾਡੇ ਇਹ ਬੋਡੀ ਲਾਂਸ ਦੇ ਵਿੱਚ ਮਦਦ ਕਰਨ ਤੇ ਅਸੀਂ ਬੜੇ ਦਿਲੋਂ ਰਿਸ਼ਵਰ ਵਿਆਰ ਕਿਉਂਕਿ ਇਹ ਫੋਰਡ ਨਹੀਂ ਕਰ ਸਕਦੀ ਠੀਕ ਕਿਉਂਕਿ ਉਹ ਤੇ ਖਰਚਾ ਬਹੁਤ ਹੈ ਉਹ ਤੇ ਸੰਸਕਾਰ ਅੱਲੇ ਉਹਨੂੰ ਛੱਡੋ ਸੰਸਕਾਰ ਕਰਨ ਦਾ ਖਰਚਾ ਬਹੁਤ ਹੈ